ਅੱਜ ਆਪਾਂ ਵਿਆਕਰਨ ਦੇ ਵਿੱਚ ਕਰਾਂਗੇ ਅਣਡਿੱਠਾ ਪੈਰਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਾਂਗੀ ਕਿ ਅਣਡਿੱਠਾ ਪੈਰਾ ਕੀ ਹੁੰਦਾ ਹੈ। ਅਣਡਿੱਠਾ, ਡਿੱਠਾ ਤੋਂ ਭਾਵ ਹੁੰਦਾ ਹੈ ਵੇਖਿਆ, ਜਿਸ ਨੂੰ ਆਪਾਂ ਪਹਿਲਾਂ ਪੜ੍ਹਿਆ ਹੁੰਦਾ ਹੈ, ਹੱਲ ਕੀਤਾ ਹੁੰਦਾ ਹੈ, ਉਹ ਹੁੰਦਾ ਹੈ ਡਿੱਠਾ। ਅਣਡਿੱਠਾ ਪੈਰਾ ਜਿਸ ਨੂੰ ਆਪਾਂ ਨਾ ਵੇਖਿਆ ਹੋਵੇ, ਜਿਸ ਨੂੰ ਪਹਿਲਾਂ ਆਪਾਂ ਹੱਲ ਨਾ ਕੀਤਾ ਹੋਵੇ, ਨਾ ਉਸ ਨੂੰ ਪੜ੍ਹਿਆ ਹੋਵੇ, ਉਹ ਹੁੰਦਾ ਹੈ ਅਣਡਿੱਠਾ ਪੈਰਾ। ਭਾਵ ਕਿ ਜਿਸ ਨੂੰ ਅਸੀਂ ਪਹਿਲਾਂ ਹੱਲ ਨਹੀਂ ਕੀਤਾ ਜਾਂ ਅਸੀਂ ਉਸ ਨੂੰ ਪਹਿਲਾਂ ਨਹੀਂ ਪੜ੍ਹਿਆ। ਤਾਂ ਅੱਜ ਆਪਾਂ ਕਰਾਂਗੇ ਅਣਡਿੱਠਾ ਪੈਰਾ। ਅਣਡਿੱਠਾ ਪੈਰਾ ਨੂੰ ਹੱਲ ਕਰਨ ਦੇ ਕੁਝ ਤਰੀਕੇ ਹੁੰਦੇ ਆ ਬੇਟਾ, ਜਿਹੜੇ ਕਿ ਨੁਕਤਾ, ਭਾਵ ਕਿ ਉਸ ਨੂੰ ਆਪਾਂ ਕਿਹੜੇ ਤਰੀਕੇ ਦੇ ਨਾਲ ਹੱਲ ਕਰ ਸਕਦੇ ਹਾਂ, ਕਿ ਸਭ ਤੋਂ ਪਹਿਲਾਂ ਸਾਨੂੰ ਕੀ ਕਰਨਾ ਚਾਹੀਦਾ ਹੈ। ਸਭ ਤੋਂ ਪਹਿਲਾਂ ਜਿਹੜਾ ਪੈਰਾ ਆਪਾਂ ਨੂੰ ਦਿੱਤਾ ਗਿਆ ਹੈ ਉਸ ਨੂੰ ਧਿਆਨ ਨਾਲ ਪੜ੍ਹੋ। ਪੈਰਾ ਪੜ੍ਹਨ ਤੋਂ ਪਹਿਲਾਂ ਜੇ ਤੁਸੀਂ ਪ੍ਰਸ਼ਨਾਂ ਨੂੰ ਪਹਿਲਾਂ ਪੜ੍ਹ ਲੈਂਦੇ ਹੋ ਤਾਂ ਇਹ ਜ਼ਿਆਦਾ ਚੰਗਾ ਹੋਵੇਗਾ, ਕਿਉਂਕਿ ਜਦੋਂ ਅਸੀਂ ਪ੍ਰਸ਼ਨ ਪੜ੍ਹ ਲਾਂਗੇ ਸਾਨੂੰ ਪਤਾ ਚੱਲ ਜਾਏਗਾ ਕਿ ਅਸੀਂ ਕਿਸ ਪ੍ਰਸ਼ਨ ਦਾ ਉੱਤਰ ਦੇਣਾ ਹੈ। ਤਾਂ ਉਸ ਤੋਂ ਬਾਅਦ ਜਦੋਂ ਅਸੀਂ ਪ੍ਰਸ਼ਨ ਪੈਰਾ ਪੜ੍ਹਾਂਗੇ ਤਾਂ ਸਾਨੂੰ ਪ੍ਰਸ਼ਨਾਂ ਦੇ ਉੱਤਰ ਉਹ ਆਪਣੇ ਆਪ ਪਤਾ ਚੱਲ ਜਾਣਗੇ। ਪੈਰਾ ਪੜ੍ਹਨ ਦੇ ਨਾਲ ਨਾਲ ਜਿਹੜਾ ਪ੍ਰਸ਼ਨ ਦਾ ਉੱਤਰ ਸਾਡੇ ਦਿਮਾਗ ਵਿੱਚ ਆ ਰਿਹਾ ਵੀ ਇਸ ਦਾ ਉੱਤਰ ਇਹ ਹੋਏਗਾ, ਉਸ ਨੂੰ ਆਪਾਂ ਥੱਲੇ ਲਾਈਨ ਲਗਾ ਲੈਣੀ ਹੈ। ਇਸ ਤਰ੍ਹਾਂ ਸਾਰੇ ਪ੍ਰਸ਼ਨ, ਜਿਹੜੇ ਪ੍ਰਸ਼ਨ ਆਪਾਂ ਨੂੰ ਪਤਾ ਹੋਣਗੇ, ਤਾਂ ਆਪਾਂ ਜਿਵੇਂ ਜਿਵੇਂ ਪੈਰਾ ਪੜ੍ਹਾਂਗੇ ਉਵੇਂ ਉਵੇਂ ਆਪਾਂ ਉਹਨਾਂ ਦੇ ਥੱਲੇ ਲਾਈਨ ਲਗਾ ਲਵਾਂਗੇ। ਭਾਵ ਕਿ ਪੈਰਾ ਜਿਹੜਾ ਪੜ੍ਹਨਾ ਸੀ ਉਹ ਬਹੁਤ ਹੀ ਧਿਆਨ ਨਾਲ ਪੜ੍ਹਨਾ ਹੈ। ਪ੍ਰਸ਼ਨ ਆਪਾਂ ਪਹਿਲਾਂ ਪੜ੍ਹ ਚੁੱਕੇ ਹਾਂ, ਆਪਾਂ ਨੂੰ ਪਤਾ ਚੱਲ ਜਾਏਗਾ ਕਿ ਇਸ ਦਾ ਉੱਤਰ ਕਿਹੜਾ ਹੈ। ਨਾਲ ਦੀ ਨਾਲ ਹੀ ਉਸ ਨੂੰ ਆਪਾਂ ਲਾਈਨ ਲਗਾ ਲੈਣਾ ਹੈ। ਜਿਵੇਂ ਜ਼ਰੂਰੀ ਨੁਕਤੇ, ਸਭ ਤੋਂ ਪਹਿਲਾਂ ਕਿ ਪੈਰਾ ਜਿਹੜਾ ਉਸ ਨੂੰ ਯਾਦ ਕਰਨ ਦੀ ਕੋਸ਼ਿਸ਼ ਨਾ ਕਰੋ, ਸਿਰਫ ਸਮਝੋ। ਜਿਹੜਾ ਪੈਰਾ ਆਪਾਂ ਨੂੰ ਦਿੱਤਾ ਗਿਆ ਉਸ ਨੂੰ ਆਪਾਂ ਅਸੀਂ ਯਾਦ ਨਹੀਂ ਕਰਨਾ, ਉਸ ਨੂੰ ਸਿਰਫ ਸਮਝਣਾ ਹੈ। ਪੈਰੇ ਤੋਂ ਬਾਹਰ ਆਪਣੇ ਸਧਾਰਨ ਗਿਆਨ ਜਾਂ ਪੂਰਵ ਗਿਆਨ ਦੇ ਆਧਾਰ ਤੇ ਉੱਤਰ ਦੇਣ ਦਾ ਯਤਨ ਨਾ ਕਰੋ। ਪਿਆਰੇ ਬੱਚਿਓ, ਕਿ ਕਈ ਵਾਰ ਆਪਾਂ ਨੂੰ ਜਿਹੜਾ ਆਪਾਂ ਪ੍ਰਸ਼ਨ ਪੜ੍ਹਦੇ ਉਸ ਦਾ ਕੋਈ ਹੋਰ ਉੱਤਰ ਆਪਾਂ ਨੂੰ ਪਤਾ ਹੁੰਦਾ ਹੈ, ਉਸ ਬਾਰੇ ਆਪਾਂ ਨੂੰ ਹੋਰ ਜਾਣਕਾਰੀ ਹੁੰਦੀ ਹੈ, ਪਰ ਆਪਾਂ ਹੋਰ ਜਾਣਕਾਰੀ ਵੱਲ ਨਹੀਂ ਜਾਣਾ, ਆਪਾਂ ਸਿਰਫ ਪੈਰੇ ਦੇ ਵਿੱਚੋਂ ਪੜ੍ਹ ਕੇ ਹੀ ਉੱਤਰ ਦੇਣਾ ਹੈ, ਆਪਦੇ ਵੱਲੋਂ ਕੋਈ ਵੀ ਉੱਤਰ ਨਹੀਂ ਲਿਖਣਾ। ਹੁਣ ਆਪਾਂ ਇੱਕ ਪੈਰਾ ਪੜ੍ਹਾਂਗੇ ਤੇ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਜਿਵੇਂ ਮੈਂ ਪਹਿਲਾਂ ਇਹਨਾਂ ਦੇ ਪ੍ਰਸ਼ਨ ਪੜ੍ਹ ਚੁੱਕੀ ਹਾਂ, ਹੁਣ ਮੈਨੂੰ ਪਤਾ ਚੱਲ ਚੁੱਕਿਆ ਕਿ ਮੈਂ ਕਿਸ ਦਾ ਉੱਤਰ ਕੀ ਦੇਣਾ ਹੈ। ਹੁਣ ਮੈਂ ਪੈਰੇ ਨੂੰ ਪੜ੍ਹਾਂਗੀ ਤੇ ਉਸ ਦੇ ਵਿੱਚ ਲਾਈਨ ਲਗਾ ਲਵਾਂਗੀ। ਜਿਵੇਂ ਭਾਰਤ ਦੇ ਸਾਬਕਾ ਰਾਸ਼ਟਰਪਤੀ ਅਤੇ ਸੰਸਾਰ ਪ੍ਰਸਿੱਧ ਵਿਗਿਆਨੀ ਡਾਕਟਰ ਏ ਪੀ ਜੇ ਅਬਦੁਲ ਕਲਾਮ ਦਾ ਜਨਮ ਪੰਦਰਾਂ ਅਕਤੂਬਰ ਉੱਨੀ ਸੌ ਇਕੱਤੀ ਨੂੰ ਦੱਖਣੀ ਭਾਰਤ ਦੇ ਪ੍ਰਮੁੱਖ ਤੀਰਥ ਸਥਾਨ ਰਾਮੇਸ਼ਵਰ ਵਿੱਚ ਹੋਇਆ। ਉਹਨਾਂ ਦਾ ਪੂਰਾ ਨਾਂ ਅਵੁਲ ਪਾਕਿਰ ਜੈਨੁਲ ਆਬਦੀਨ ਅਬਦੁਲ ਕਲਾਮ ਸੀ। ਇਸ ਲੰਮੇ ਨਾਂ ਵਿੱਚ ਅਵੁਲ ਉਸ ਦੇ ਪੜਦਾਦੇ, ਪਾਕਿਰ ਦਾਦੇ ਅਤੇ ਜੈਨੁਲ ਆਬਦੀਨ ਪਿਤਾ ਦਾ ਨਾਂ ਹੈ। ਪਿਤਾ ਸਮੁੰਦਰ ਵਿੱਚੋਂ ਮੱਛੀਆਂ ਫੜਨ ਵਾਲੇ ਮਲਾਹਾਂ ਲਈ ਬੇੜੀਆਂ ਬਣਾਉਂਦਾ ਅਤੇ ਕਿਰਾਏ 'ਤੇ ਦਿੰਦਾ ਸੀ। ਕਲਾਮ ਦੀ ਮਾਤਾ ਦਾ ਨਾਂ ਆਸ਼ੀਅੰਮਾ ਸੀ। ਉਹਨਾਂ ਦੀ ਇੱਕ ਭੈਣ ਤੇ ਤਿੰਨ ਭਰਾ ਹੋਰ ਸਨ। ਇਹਨਾਂ ਨੂੰ ਮੈਂ ਅੰਡਰਲਾਈਨ ਕਿਉਂ ਕੀਤਾ ਹੈ? ਕਿਉਂਕਿ ਮੈਂ ਪਹਿਲਾਂ ਪ੍ਰਸ਼ਨ ਪੜ੍ਹ ਚੁੱਕੀ ਹਾਂ, ਮੈਨੂੰ ਹੁਣ ਇਹਨਾਂ ਦਾ ਅੰਦਾਜ਼ਾ ਹੋ ਗਿਆ ਕਿ ਇਹਨਾਂ ਦੇ ਵਿੱਚੋਂ ਹੀ ਪ੍ਰਸ਼ਨਾਂ ਦੇ ਉੱਤਰ ਹੋਣਗੇ, ਇਸ ਕਰਕੇ ਇਹਨਾਂ ਨੂੰ ਮੈਂ ਲਾਈਨ ਲਗਾ ਲਿਆ ਹੈ। ਹੁਣ ਆਪਾਂ ਪਹਿਲਾ ਪ੍ਰਸ਼ਨ ਪੜ੍ਹਾਂਗੇ। ਪਹਿਲਾ ਪ੍ਰਸ਼ਨ, ਇਹਨਾਂ ਸਤਰਾਂ ਵਿੱਚ ਕਿਸ ਵਿਗਿਆਨੀ ਦੀ ਗੱਲ ਹੋ ਰਹੀ ਹੈ? ਡਾਕਟਰ ਸੀ ਵੀ ਰਮਨ ਨਹੀਂ, ਡਾਕਟਰ ਏ ਪੀ ਜੇ ਅਬਦੁਲ ਕਲਾਮ ਹਾਂ, ਡਾਕਟਰ ਅਮਿਤ ਸੇਨ ਨਹੀਂ। ਤਾਂ ਹੁਣ ਪੈਰੇ ਦੇ ਆਧਾਰ ਤੇ, ਪੈਰੇ ਦੇ ਵਿੱਚ ਮੈਂ ਲਗਾ ਲਿਆ ਸੀ ਡਾਕਟਰ ਏ ਪੀ ਜੇ ਅਬਦੁਲ ਕਲਾਮ, ਭਾਵ ਕਿ ਜਿਹੜੇ ਵਿਗਿਆਨੀ ਦੀ ਗੱਲ ਹੋਈ ਆ ਉਹ ਹੈ ਡਾਕਟਰ ਏ ਪੀ ਜੇ ਅਬਦੁਲ ਕਲਾਮ। ਦੂਸਰਾ ਪ੍ਰਸ਼ਨ, ਡਾਕਟਰ ਕਲਾਮ ਦਾ ਜਨਮ ਕਿੱਥੇ ਹੋਇਆ? ਉਹ ਵੀ ਮੈਂ ਪਹਿਲਾਂ ਲਾਈਨ ਲਗਾ ਲਿਆ ਸੀਗਾ, ਇਸ ਕਰਕੇ ਮੈਨੂੰ ਪਤਾ ਹੈ ਕਿ ਹੈਦਰਾਬਾਦ ਦੇ ਵਿੱਚ ਉਹਨਾਂ ਦਾ ਜਨਮ ਨਹੀਂ ਹੋਇਆ ਸੀ, ਦਿੱਲੀ ਵਿੱਚ ਵੀ ਨਹੀਂ ਹੋਇਆ ਸੀ ਤੇ ਰਮੇਸ਼ਵਰ। ਹਾਂ, ਇਹ ਜਿਹੜਾ ਆਪਣੀ ਜਿਹੜੀ ਐਮ ਸੀ ਕਿਊ ਆ, ਭਾਵ ਕਿ ਤੀਜੀ ਆਪਸ਼ਨ ਆ, ਉਹ ਆਪਾਂ ਨੂੰ ਪੈਰੇ ਵਿੱਚੋਂ ਮਿਲ ਗਈ ਹੈ, ਇਸ ਕਰਕੇ ਮੈਂ ਇਸ ਉੱਤੇ ਟਿੱਕ ਲਗਾ ਦਿੱਤਾ ਹੈ। ਪ੍ਰਸ਼ਨ ਤਿੰਨ, ਡਾਕਟਰ ਕਲਾਮ ਦੇ ਦਾਦੇ ਦਾ ਕੀ ਨਾਂ ਸੀ? ਅਵਿਲ ਨਹੀਂ, ਪਾਕਿਰ ਸਹੀ, ਜੈਨੁਲ ਆਬਦੀਨ ਨਹੀਂ। ਡਾਕਟਰ ਕਲਾਮ ਦੇ ਪਿਤਾ ਕੀ ਕੰਮ ਕਰਦੇ ਸਨ? ਬੇੜੀਆਂ ਬਣਾਉਣਾ, ਇਹ ਆਪਣੇ ਪੈਰੇ ਦੇ ਵਿੱਚ ਆਪਾਂ ਨੂੰ ਦਿੱਤਾ ਗਿਆ, ਇਸ ਕਰਕੇ ਮੈਂ ਇਹਨੂੰ ਟਿੱਕ ਲਾਤਾ ਹੈ। ਘਰ ਬਣਾਉਣਾ ਕ੍ਰੋਸ ਆ, ਮੱਛੀਆਂ ਫੜਨਾ ਕ੍ਰੋਸ ਆ। ਇਸ ਤਰ੍ਹਾਂ ਹੁਣ ਆਪਾਂ ਪੰਜਵਾਂ ਪ੍ਰਸ਼ਨ ਦੇਖਾਂਗੇ। ਡਾਕਟਰ ਕਲਾਮ ਦੀਆਂ ਕਿੰਨੀਆਂ ਭੈਣਾਂ ਸਨ? ਚਾਰ ਨਹੀਂ, ਤਿੰਨ ਨਹੀਂ, ਇੱਕ ਹਾਂ। ਇਹ ਮੈਂ ਤੁਹਾਨੂੰ ਪੈਰਾ ਦਿਖਾਨੀ ਆ, ਉਹਦੇ ਵਿੱਚ ਮੈਂ ਪਹਿਲਾਂ ਹੀ ਅੰਡਰਲਾਈਨ ਕਰ ਲਿਆ ਸੀ। ਜਿਵੇਂ ਜਿਵੇਂ ਆਪਾਂ ਨੂੰ ਦਿੱਤਾ, ਉਹਨਾਂ ਦੀ ਇੱਕ ਭੈਣ ਤੇ ਤਿੰਨ ਭਰਾ ਹੋਰ ਸਨ, ਭਾਵ ਕਿ ਉਹਨਾਂ ਦੀ ਇੱਕ ਭੈਣ ਸੀ।
ਇਸ ਤਰ੍ਹਾਂ ਬੱਚਿਓ, ਜਦੋਂ ਵੀ ਆਪਾਂ ਪੈਰੇ ਨੂੰ ਹੱਲ ਕਰਨਾ ਹੈ ਤਾਂ ਪਹਿਲਾਂ ਪ੍ਰਸ਼ਨ ਪੜ੍ਹ ਲਏ ਜਾਣ ਤਾਂ ਬਹੁਤ ਹੀ ਵਧੀਆ ਹੁੰਦਾ ਹੈ। ਜੇ ਤੁਸੀਂ ਪਹਿਲਾਂ ਪ੍ਰਸ਼ਨ ਨਹੀਂ ਪੜ੍ਹਦੇ ਤਾਂ ਫਿਰ ਤੁਸੀਂ ਜਿਹੜਾ ਆਪਣਾ ਪੈਰਾ ਉਸ ਨੂੰ ਵਾਰ-ਵਾਰ ਪੜ੍ਹੋ ਅਤੇ ਉਸ ਤੋਂ ਬਾਅਦ ਪ੍ਰਸ਼ਨਾਂ ਦੇ ਉੱਤਰ ਜਿਹੜੇ ਆ ਉਸ ਨੂੰ ਲਾਈਨ ਲਗਾ ਲਓ। ਪੈਰਾ ਕੋਈ ਔਖਾ ਨਹੀਂ ਹੁੰਦਾ, ਪੈਰੇ ਨੂੰ ਹੱਲ ਕਰਨਾ ਬਹੁਤ ਹੀ ਆਸਾਨ ਹੈ। ਸਾਨੂੰ ਬਸ ਕੁਝ ਜ਼ਰੂਰੀ ਗੱਲਾਂ ਦਾ ਪਤਾ ਹੋਣਾ ਚਾਹੀਦਾ ਹੈ। ਧੰਨਵਾਦ।